ਇਹਦੇ ਤੇ ਤਾਂ ਸਾਰਾ ਆਪਣਾ ਟੱਬਰ ਬਹਿੰਦਾ ਹੀ, ਇੰਨਾ ਸੋਹਣਾ ਸੋਫਾ। ਕਿਤੇ ਆਏ ਨਾ ਹੋਵੇ ਵੀ ਸੋਫਿਆਂ ਵਾਲੇ ਪਾਸੇ ਜਦੋਂ ਕਸਟਮਰ ਤਾਂ ਚੜਿਆ ਹੋਵੇ ਤੇ ਉਹਦੇ ਫਿਰ ਅੱਖਾਂ ਚੜ ਜਾਣ ਰੇਟ ਦੇਖ ਕੇ।
ਨਹੀਂ, ਰੇਟ ਵੀ ਬਹੁਤ ਰੀਜ਼ਨੇਬਲ ਪ੍ਰਾਈਸ ਆ ਆਪਣੇ ਕੋਲੇ।
ਹਾਂ
ਦੇਖੋ ਜੀ, ਜਿਹੜਾ ਰੇਟ ਹੈ, ਇਹ ਜਿਹੜੇ ਸੋਫੇ ਲੱਗੇ ਹੋਏ ਆ ਨਾ, ਇਹ ਬਾਈ ਹਜ਼ਾਰ, ਤੇਈ ਹਜ਼ਾਰ, ਚੌਵੀ ਹਜ਼ਾਰ ਤੋਂ ਸ਼ੁਰੂ ਹੋ ਜਾਂਦੇ ਆ ਜੀ ਸੋਫੇ ਆਪਣੇ ਕੋਲੇ।
ਜੀ। ਹੂੰ
ਇਹ ਦੇਖਣ ਨੂੰ ਤੁਹਾਨੂੰ ਲੱਗਣਗੇ ਬਹੁਤ ਮਹਿੰਗੇ ਆ, ਬਟ ਇਹ ਚੌਵੀ ਹਜ਼ਾਰ ਤੋਂ ਸ਼ੁਰੂ ਹੋ ਕੇ ਸਿਰਫ ਚਾਲੀ ਹਜ਼ਾਰ ਰੁਪਏ ਤੱਕ ਸੋਫੇ ਪਏ ਆ ਜੀ ਇੱਥੇ।
ਅੱਛਾ, ਮਹਿੰਗੇ ਆ। ਹਾਂ, ਆ ਆ ਆ ਦੇਖੋ ਯਾਰ, ਕਿੰਨੀ ਡਿਫਰੈਂਟ ਆ।
ਇਹ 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 ਟੂ ਸੀਟਡ, ਟੂ ਪਫੀਆਂ ਐਕਸਟਰਾ ਆ ਗਈਆਂ। ਇਹ ਪੰਤਾਲੀ ਹਜ਼ਾਰ ਰੁਪਏ ਦਾ ਸੋਫਾ ਜੀ, ਲਗਜ਼ਰੀ ਫੀਲ ਦਿੰਦਾ ਜੀ।
ਅੱਛਾ।
ਇਹ ਗੁੱਡ ਕੁਆਲਿਟੀ ਆ, ਗੁੱਡ ਫਿਨਿਸ਼ਿੰਗ ਆ। ਇਹਦੇ ਵਿੱਚ ਨਾ ਆਪਾਂ ਜਿਹੜੀ ਫੋਮ ਲਗਾਉਂਦੇ ਆ, ਪੰਜਾਹ ਡਾਇਨੈਸਟੀ ਦੀ ਫੋਮ ਲਗਾਉਂਦੇ ਆ ਜੀ। ਜਿਵੇਂ ਲੋਕੀ ਕੀ ਕਹਿੰਦੇ ਆ ਜੀ, ਅਸੀਂ ਚਾਲੀ ਲਾਤੀ ਜੀ, ਅਸੀਂ ਚਾਲੀ ਦਾ ਜੀ ਬੈਕ ਸਾਈਡ ਤੇ ਲਾਉਂਦੇ ਆ ਜੀ ਇਹਦੀ।
ਹੂੰ ਹਾਂਜੀ।
ਪੰਜਾਹ ਡਾਇਨੈਸਟੀ ਇੱਥੇ ਚਾਲੀ ਨੇ ਤਾਂ ਜੀ ਦੋ ਤਿੰਨ ਸਾਲ ਚੱਲਣਾ ਜੀ, ਇਹਨੇ ਦਸ ਤੋਂ ਪੰਦਰਾਂ ਸਾਲ ਹੰਡਣਾ ਜੀ ਪੰਜਾਹ ਡਾਇਨੈਸਟੀ ਨੇ।
ਅੱਛਾ। ਹੂੰ ਕਿਉਂ?
ਗਰੰਟੀ ਪੰਜ ਸਾਲ ਦੀ ਹੈ।
ਗਾਰੰਟੀ ਪੰਜ ਸਾਲ ਦੀ ਜੀ। ਆ ਆ ਸੱਚ ਬੜੇ ਜਗਦੇ ਆ, ਇਹ ਪਾਲਸ਼ ਹੀ ਨਹੀਂ ਜਗਦੀ ਆ ਤੇ ਨੇੜੇ ਕਰੇ।
ਹਾਂ, ਉਸ ਤੋਂ ਬਾਅਦ ਆਹ ਦੇਖੋ, ਇਹ ਪਾਲਿਸ਼ ਹੈ ਜੀ, ਪਾਲਿਸ਼। ਇਹ ਅਸੀਂ ਨਾ ਜਿਹੜੀ ਪਾਲਿਸ਼ ਮਾਰਦੇ ਆ, ਮੈਲਾਮਾਈਨ ਪਾਲਿਸ਼ ਮਾਰਦੇ ਆ ਜੀ ਇਹਦੇ ਤੇ। ਇਹ ਪੀਯੂ ਪਾਲਿਸ਼ ਹੀ ਹੁੰਦੀ ਹੈ ਜੀ।
ਹੂੰ
ਇਹ ਦੇਖੋ ਫਿਨਿਸ਼ਿੰਗ ਦੇਖੋ ਤੁਸੀਂ, ਜਦੋਂ ਕਸਟਮਰ ਜਦੋਂ ਸਾਡੇ ਕੋਲੇ ਇੱਕ ਵਾਰ ਆਵੇ ਸਹੀ, ਉਹਨੂੰ ਜਿਹਨੂੰ ਜਾਂਚ ਹੈ ਇਸ ਪਾਲਿਸ਼ ਦੀ, ਉਹਨੂੰ ਪਤਾ ਲੱਗੂਗਾ ਵੀ ਉਹ ਕਿਸੇ ਹੋਰ ਤੋਂ ਮਾਲ ਲੈਣ ਜੋਗਾ ਨਹੀਂ ਰਹੂਗਾ ਜੀ।
ਜੀ। ਹੂੰ ਇਹ ਤਾਂ ਧੁੱਪੇ, ਹਾਂ
ਜਦੋਂ ਇਹਨੇ ਇਹਨੇ ਆ ਦੇਖੋ, ਸ਼ੀਸ਼ੇ ਵਾਂਗੂ ਪਾਲਿਸ਼ ਦੀ ਕੁਆਲਿਟੀ ਹੁੰਦੀ ਹੈ ਜੀ। ਪਾਲਿਸ਼ਾਂ 'ਚ ਵੀ
ਮੈਂ ਦੱਸਿਆ ਵੀ ਲਸ਼ਕੋਰ ਮਾਰੂ ਧੁੱਪੇ ਜੇ ਇਹ ਰੱਖਤਾ।
ਪਾਲਿਸ਼ਾਂ 'ਚ ਵੀ ਕੁਆਲਿਟੀ ਹੁੰਦੀ ਹੈ ਜੀ। ਜਿਹੜੀ ਲੋਕ ਕਰਦੇ ਆ ਜਮਾ ਹਲਕੀ ਕੁਆਲਿਟੀ ਕਰਦੇ ਆ ਜੀ, ਜਦੋਂ ਉਹਨਾਂ ਨੇ ਸਾਡੀ ਪਾਲਿਸ਼ ਦੇਖ ਲਈ ਨਾ ਜੀ, ਉਹ ਸਾਰੀਆਂ ਦੁਕਾਨਾਂ ਨੂੰ ਭੁੱਲ ਜੂਗਾ ਜੀ ਜਿੱਥੇ ਜਿੱਥੇ ਉਹਨੇ ਮਾਲ ਦੇਖਿਆ ਵਾ, ਉਹ ਕਿਤੋਂ ਹੋਰ ਮਾਲ ਨਹੀਂ ਲਊਗਾ ਜੀ।
ਅੱਛਾ। ਹੂੰ ਹਾਂ,
ਕਾਰਨ ਕੀ?
ਬਾਂਸਲ ਦਿਓ।
ਸਾਡੀ ਪਾਲਿਸ਼ ਦੀ ਕੁਆਲਿਟੀ। ਜਿਹਨੂੰ ਸਮਝ ਆ ਪਾਲਿਸ਼ ਦੀ, ਫਿਨਿਸ਼ਿੰਗ ਦੀ ਕੁਆਲਿਟੀ ਦਾ, ਉਹਨੂੰ ਪਤਾ ਵਾ, ਉਹਨੂੰ ਪਾਲਿਸ਼ ਦੇਖ ਕੇ ਪਤਾ ਲੱਗ ਜਾਣਾ ਜੀ।
ਹੂੰ ਯਾਰ ਕੱਲਾ ਕੱਲਾ ਕੜਾ ਚਮਕਦਾ ਯਾਰ।
ਦੇਖੋ
ਹੈਂ ਜੀ ਜੀ।
ਦੇਖੋ ਜੀ, ਲੈਕਰ ਪਾਲਿਸ਼ ਹੈ ਜੀ, ਫਿਨਿਸ਼ਿੰਗ ਦੱਸੂਗੀ। ਰੀਅਲ 'ਚ ਦੇਖੋਗੇ ਇਸ ਤੋਂ ਵੀ ਕੁਆਲਿਟੀ ਅਪ ਦਿਖੂਗੀ। ਆ ਜਿਹੜੀ ਕੈਮਰਿਆਂ 'ਚ ਦਿਖ ਰਹੀ ਹੈ, ਇਸ ਤੋਂ ਲੋ ਨਹੀਂ ਦਿਖਣੀ, ਇਸ ਤੋਂ ਅਪ ਦਿਖੂਗੀ ਜੀ।
ਇਹ ਨਹੀਂ, ਕੈਮਰਾ ਤਾਂ ਐਸਟੀਮੇਟ ਆ ਤੁਹਾਡਾ ਕੱਲਾ।
ਤੁਸੀਂ ਹਲਕੀ ਪਾਲਿਸ਼ ਦੀ ਕੁਆਲਿਟੀ ਨੂੰ ਮਿਲਾਓ, ਆਹ ਲਓ ਜੀ, ਇਹਦੇ ਨਾਲ ਮਿਲਾਓ ਜੀ ਹਲਕੀ ਕੁਆਲਿਟੀ ਨੂੰ। ਅਸੀਂ ਇੱਕ ਦਿਖਾਉਣ ਲਈ ਤਿਆਰ ਕੀਤੀ ਹੋਈ ਆ।
ਅੱਛਾ, ਹਲਕੀ ਚ। ਹੂੰ
ਇਹ ਕੁਆਲਿਟੀ ਨੂੰ ਮਿਲਾਓ ਬਰਾਬਰ ਤੇ ਇਹਨੂੰ ਹੁਣ ਇਹਦੇ ਵਿੱਚ ਮਾਰੋ ਜੀ ਨਿਗਾਹ, ਦੇਖੋ ਜ਼ਮੀਨ ਅਸਮਾਨ ਦਾ ਫਰਕ ਆ ਜੀ।
ਲੈ ਕਰੋ ਚੈੱਕ, ਇਹ ਕੁਆਲਿਟੀ ਆ, ਕਿਉਂ ਚੈੱਕ ਕਰੋ।
ਇਹ ਏਸ਼ੀਅਨ ਪੇਂਟ ਦੀ ਕੁਆਲਿਟੀ ਹੈ ਜੀ, ਇਹ ਨਾਰਮਲ ਪਾਲਿਸ਼ ਲੱਗੀ ਹੋਈ ਆ। ਦੇਖੋ, ਆਹ ਦੇਖੋ, ਇੱਧਰ ਦੇਖੋ ਜੀ, ਆਹ ਪਾਲਿਸ਼, ਆਹ ਪਾਲਿਸ਼ ਨੂੰ ਦੇਖੋ, ਮਿਲਾਓ, ਪਤਾ ਲੱਗੇਗਾ ਜੀ ਵੀ ਹਾਂ ਕੋਈ ਪਾਲਿਸ਼ ਕੀਤੀ ਹੋਈ ਆ।
ਹੂੰ
ਓਰੀਜਨਲ ਪਾਲਿਸ਼ ਹੈ ਇਹ, ਸਿਲਰ ਦੀ ਪਾਲਿਸ਼ ਹੈ ਜੀ। ਆਹ ਆਹ ਪਾਲਿਸ਼ ਦਿਖਾਓ ਜੀ,
ਬਹੁਤ ਘੈਂਟ, ਸਿਰਾ ਸਿਰਾ ਯਾਰ, ਸਿਰਾ ਕੁਆਲਿਟੀ। ਹੂੰ
ਦੇਖੋ ਜੀ ਪਾਲਿਸ਼ ਦੀ, ਨੀਚੋਂ ਦਿਖਾਓ ਜੀ ਪਾਲਿਸ਼ ਦੀ ਕੁਆਲਿਟੀ।
ਆਹ ਰੰਗ ਬੜਾ, ਹਾਂ ਜੀ।
ਜਦੋਂ ਕਿਸੇ ਕਸਟਮਰ ਨੇ ਇਹ ਪਾਲਿਸ਼ ਦੇਖ ਲਈ, ਉਹ ਦੂਜੀ ਦੂਜੀ ਪਾਲਿਸ਼ ਲੈਣ ਜੋਗਾ ਨਹੀਂ ਰਹੇਗਾ। ਪਿੱਛੋਂ ਦਿਖਾਇਓ ਇਹ ਡਿਜ਼ਾਈਨ ਨੂੰ ਜੀ, ਡਿਜ਼ਾਈਨ ਦਾ ਟੇਬਲ ਦੀ ਲੁੱਕ ਤੇ ਡਿਜ਼ਾਈਨ ਨੂੰ ਦੇਖੋ ਜੀ।
ਹੂੰ
ਉਹਨੇ ਲੈਣਾ ਹੀ ਨਹੀਂ ਜੀ ਕਿਸੇ ਹੋਰ ਤੋਂ ਜਦੋਂ ਉਹਨੇ ਇਹ ਪਾਲਿਸ਼ ਦੀ ਕੁਆਲਿਟੀ ਦੇਖ ਲਈ। ਇੱਕ ਵਾਰ ਆ ਕੇ ਤਾਂ ਦੇਖੇ ਨਾ ਜੀ ਵੀ ਪਾਲਿਸ਼ ਕੀ ਚੀਜ਼ ਹੁੰਦੀ ਆ।
ਪਾਲਿਸ਼ ਤਾਂ ਯਾਰ ਵਾਕਈ। ਬਾਂਸਲ ਸਾਹਿਬ ਆ, ਹਾਂ ਹਾਂ ਬਾਂਸਲ ਸਾਹਿਬ, ਮੈਂ ਪੁੱਛਦਾ ਸੀ ਆ ਆਹ ਰੰਗ ਬੜਾ ਚੁਣਿਆ, ਇੰਨਾ ਸੋਹਣਾ ਰੰਗ ਆ, ਇਹ ਇਹ ਇਹਦੇ ਇਹਦਾ ਰੇਟ ਵੀ ਜਾਇਜ਼ ਹੀ ਹੈ।
ਲੋਕੀ ਰੰਗ ਨੂੰ ਹੀ ਪਾਲਿਸ਼ ਦੱਸੀ ਜਾਂਦੇ ਆ ਔਰ ਕਸਟਮਰ ਲਈ ਜਾਂਦਾ ਜੀ ਉਹਨਾਂ ਨੂੰ। ਲੋਕੀ ਇਹ ਪੂਰਾ ਜਾਇਜ਼ ਰੀਜ਼ਨੇਬਲ ਪ੍ਰਾਈਸ ਹੈ ਜੀ ਪੈਂਤੀ ਹਜ਼ਾਰ ਰੁਪਏ ਦਾ।
ਹੂੰ ਹਾਂ,
ਬਿਲਕੁਲ ਪੰਜ ਹਜ਼ਾਰ ਇਹ 'ਚੋਂ ਵੀ ਲੈਸ ਹੋ ਜਾਏਗਾ,
ਅੱਛਾ, ਇਹਦਾ ਰੇਟ ਵੀ ਦੱਸਤਾ, ਰਿਵੀਲ ਕਰਤਾ ਪੈਂਤੀ ਹਜ਼ਾਰ ਰੁਪਏ ਦਾ।
ਪੈਂਤੀ ਹਜ਼ਾਰ ਵਿਦ ਇਹ 'ਚੋਂ ਵੀ ਪੰਜ ਹਜ਼ਾਰ ਲੈਸ ਹੋ ਜਾਏਗਾ। ਆ ਦੋਨੇ ਡਿਵਾਈਡਰ ਨਾਲ ਬਣੇ ਹੋਏ ਆ ਜੀ।
ਅੱਛਾ, ਪੰਜ ਹਜ਼ਾਰ ਲੈਸ ਹੋ ਜੂ। ਆ ਯਾਰ ਆ ਜੈਡ ਬਲੈਕ ਪਿਆ ਇੱਕ, ਆ ਕਿੰਨਾ ਸੋਹਣਾ ਯਾਰ। ਇਹ ਇਹਦਾ ਮੈਂ ਰੇਟ ਆਪ ਪੁੱਛਦਾ ਵੀ ਇਹਦਾ ਰੇਟ ਦੱਸੋ ਮੈਨੂੰ ਕਿੰਨੇ ਕਿੰਨੇ ਦਾ ਹੋਊ ਇਹ ਇਹ ਕਿੰਨੇ ਦਾ?
ਇਹ ਆਪਾਂ ਨੂੰ ਤੇਤੀ ਹਜ਼ਾਰ ਰੁਪਏ ਦਾ ਪਏਗਾ ਜੀ,
ਜੇ ਇਹਦਾ ਵੀ ਪੰਜ ਹਜ਼ਾਰ ਹੋਰ ਘਟਾ ਲਗੇ, ਘਟਾ ਦਾਂਗੇ ਅਠਾਈ ਹਜ਼ਾਰ ਦਾ।
ਘਟ ਜੂਗਾ, ਘਟ ਜੂਗਾ। ਹਾਂ, ਓਲਡ ਕੱਟ ਕੇ।
ਅੱਛਾ, ਪੁਰਾਣਾ ਵੀ ਕੱਟ ਲਓਗੇ?
ਹਾਂ, ਤੇਤੀ ਦੇ ਵਿੱਚ, ਤੇਤੀ ਦੇ ਵਿੱਚ
ਪੁਰਾਣਾ ਕੱਟ ਕੇ, ਪੁਰਾਣਾ ਕੱਟ ਕੇ ਤੇਤੀ ਦੇ ਵਿੱਚ
ਪੰਜ ਕੱਟਿਆ ਗਿਆ, ਅਠਾਈ ਰਹਿ ਗਿਆ। ਇਹ ਪਹਿਲੇ ਪੰਜ ਕਸਟਮਰਾਂ ਨੂੰ ਮਿਲੇਗਾ, ਬਟ ਪੰਜੇ ਪਹਿਲੇ ਪੰਜਾਂ ਨੂੰ ਮਿਲੇਗਾ।
ਅਠਾਈ ਹਜ਼ਾਰ ਰਹਿ ਗਿਆ। ਅੱਛਾ, ਉਹ ਪਹਿਲੇ ਪੰਜਾਂ ਕਸਟਮਰਾਂ ਨੂੰ,
ਜਿਹੜਾ ਆਹ ਪ੍ਰਾਈਸ ਦਿੱਤਾ ਤੁਹਾਨੂੰ ਪਹਿਲੇ ਪੰਜ ਨੂੰ ਮਿਲੂਗਾ।
ਹਾਂ ਪਹਿਲੇ ਪੰਜ ਜਿਹੜੇ
ਪਹਿਲੇ ਪੰਜ ਨੂੰ ਮਿਲ ਗਿਆ, ਉਸ ਤੋਂ ਬਾਅਦ ਸੇਲ ਹੋ ਗਿਆ, ਉਸ ਤੋਂ ਬਾਅਦ ਆਪਾਂ ਦੇ ਨਹੀਂ ਪਾਵਾਂਗੇ ਇਸ ਰੇਟ ਨੂੰ ਮਾਲ।
ਉਹ ਜਿਹੜੇ ਦਾ ਲਾ ਕੇ ਲਾ ਗਏ ਪਹਿਲੇ ਪੰਜ।
ਬਿਲਕੁਲ ਬਿਲਕੁਲ।
ਹੂੰ ਅੱਗੇ ਯਾਰ ਬਾਕੀ ਹੋਰ ਕੁਆਲਿਟੀ, ਕਲਰ ਚੋਇਸ
ਕੁਆਲਿਟੀ ਆ ਆ ਇੱਧਰ ਆ ਜਾਓ ਜੀ। ਆ ਆ ਸੈਕਸ਼ਨ ਮੇਰਾ ਇੱਕ ਹੋਰ ਪਿਆ ਜੀ, ਦੇਖੋ ਤੁਸੀਂ, ਇਕੱਲਾ ਇੱਕ ਸੈਕਸ਼ਨ ਨਹੀਂ ਮੇਰੇ ਕੋਲੇ, ਸੈਕਸ਼ਨ ਦੇ ਵਿੱਚ ਸੈਕਸ਼ਨ ਹੀ ਹੈ ਜੀ।
ਜੀ। ਹੂੰ
ਆ ਜਾਓ, ਤੁਹਾਨੂੰ ਆਹ ਬੈੱਡ ਦਿਖਾਣਾ ਜੀ।
ਹੂੰ ਇਹ ਮੈਨੂੰ ਵੱਧ ਲਗਜ਼ਰੀ ਟਾਈਪ ਹੋ ਗਿਆ ਕੰਮ।
ਪਾਲਿਸ਼ ਦੀ ਕੁਆਲਿਟੀ ਦੇਖੋ ਜੀ ਬੈੱਡ ਦੀ,
ਬਾਲਸ਼ ਵਾਲੀ ਚੈੱਕ ਕਰਾਂ।
ਤੁਹਾਨੂੰ ਪਾਲਿਸ਼ ਦਾ ਪਤਾ ਲੱਗੇਗਾ ਜੀ ਵੀ ਪਾਲਿਸ਼ ਕੀ ਚੀਜ਼ ਆ।
ਹੂੰ
ਲੋਕੀ ਤਾਂ ਰੰਗ ਮਾਰੀ ਜਾਂਦੇ ਆ, ਰੰਗ ਨੂੰ ਹੀ ਪਾਲਿਸ਼ ਦੱਸੀ ਜਾਂਦੇ ਆ ਜੀ, ਔਰ ਕਸਟਮਰ ਪਾਲਿਸ਼ ਸਮਝ ਕੇ ਉਹਨਾਂ ਨੂੰ ਲਈ ਜਾਂਦਾ ਜੀ।
ਹਾਂ ਹਾਂ ਹੂੰ
ਅਸਲੀ ਪਾਲਿਸ਼ਾਂ ਇਹ ਹੁੰਦੀਆਂ ਜੀ ਜਿਹੜੀਆਂ ਮੈਲਾਮਾਈਨ ਤੇ ਸਿਲਰ ਦੀਆਂ ਪਾਲਿਸ਼ਾਂ ਹੁੰਦੀਆਂ, ਪੀ ਯੂ।
ਵਿੱਚ ਦੀ ਮੂੰਹ ਦੀਂਦਾ।
ਹਾਂ, ਚਮਕ ਦੱਸੇਗੀ ਜੀ ਪਾਲਿਸ਼ ਦੀ।
ਹੂੰ ਸਹੀ ਹੈ।
ਹਾਂ, ਕਿਸੇ ਨੇ ਆਰਡਰ ਤੇ ਪਾਲਿਸ਼ ਦੇਖੋ, ਸਾਨੂੰ ਜਿਹੜੀ ਇਹ ਲੋਕੀ ਕਹਿੰਦੇ ਆ ਨਾ ਵੀ ਇੱਕ ਦਿਨ 'ਚ ਅਸੀਂ ਸਭ ਕੁਝ ਤਿਆਰ ਕਰ ਦਿੰਦੇ ਆ, ਇੱਕ ਦਿਨ 'ਚ ਅਸੀਂ ਸੋਫਾ ਕਰ ਦਿੰਦੇ ਆ, ਇੱਕ ਦਿਨ 'ਚ ਬੈੱਡ, ਜਿਹੜੀ ਅਸਲੀ ਚੀਜ਼ ਹੁੰਦੀ ਆ ਜੀ ਉਹ ਤਿੰਨ ਤੋਂ ਚਾਰ ਦਿਨ ਲੈਂਦੀ ਲੈਂਦੀ ਹੈ ਜੀ।
ਹੂੰ
ਕਿਸੇ ਵੀ ਤੁਸੀਂ ਕਾਰੀਗਰ ਤੋਂ ਪੁੱਛੋ, ਜਿਹੜੀ ਅਸਲੀ ਕੁਆਲਿਟੀ ਹੋਊਗੀ ਸਿੱਲਰ ਦੀ ਭਰਾਈ ਹੋਊਗੀ, ਫਿਰ ਸੁੱਕਣਾ, ਰਗੜਾਈ, ਸਫਾਈ ਬਹੁਤ।
ਜੀ ਹੂੰ
ਜਦੋਂ ਸਿੱਧਾ ਰੰਗ ਮਾਰਤਾ ਜੀ, ਉਹ ਤਾਂ ਅੱਧੇ ਦਿਨ ਦੋ ਘੰਟੇ 'ਚ ਤਿਆਰ ਕਰ ਦੋ ਜੀ।
ਹੂੰ
ਉਹਦਾ ਤੁਹਾਨੂੰ ਪਾਲਿਸ਼ ਦਾ ਪਤਾ ਹੀ ਨਹੀਂ ਲੱਗਣਾ ਜੀ ਫਰਕ ਕੀ ਹੈ। ਤੁਸੀਂ ਆਓ ਸਾਡੇ ਕੋਲੇ, ਤੁਹਾਨੂੰ ਪਤਾ ਲੱਗੇਗਾ ਵੀ ਹਾਂ ਕੋਈ ਕੁਆਲਿਟੀ ਹੈਗੀ ਹੈ ਜੀ।
ਹੂੰ ਬਾਂਸਲ ਸਾਹਿਬ, ਆਹ ਤਾਂ ਜਮਾਂ ਹੀ ਬੈੱਡ ਹੀ ਬਣਾਤੇ ਤੁਸੀਂ, ਆਹ ਆਹ ਤਾਂ ਬਾਹਲਾ ਲਗਜ਼ਰੀ ਕੰਮ ਆ।
ਹਾਂ, ਮੈਂ ਕਿਹਾ ਜੀ ਹਰ ਇੱਕ ਚੀਜ਼ ਤੁਹਾਨੂੰ ਨਵੀਆਂ ਨਵੀਆਂ ਆਈਟਮਾਂ ਦੇਵਾਂਗੇ ਜੀ ਅਸੀਂ।
ਅੱਛਾ, ਤੇ ਸਾਰੇ ਬਹੁਤ ਰੀਜ਼ਨੇਬਲ, ਘੈਂਟ ਯਾਰ, ਦਰਮਿਆਨੇ ਪ੍ਰਾਈਸ ਤੇ, ਕੋਈ ਬਾਹਲੀ ਮਹਿੰਗੀ ਆਈਟਮ ਨਹੀਂ ਯਾਰ।
ਬਿਲਕੁਲ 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 ਜਾਇਜ਼, ਆਪਾਂ ਕਹਿੰਦੇ ਆ ਕਸਟਮਰ ਦੀ ਪਹੁੰਚ ਹੋਵੇ ਜੀ ਸਾਰਾ ਕੰਮ।
ਹੂੰ ਪਹੁੰਚ ਹੋਵੇ। ਮੈਨੂੰ ਆਏ ਆ ਤੁਸੀਂ ਰੇਟ ਸੁਣ ਕੇ ਘੋਲ ਕਰ ਜਾਣੀ ਫੋਨ ਲਾਉਣ ਦੀ, ਮੈਂ ਰੇਟ ਨਹੀਂ ਬੁਲਾਉਣਾ, ਮੈਨੂੰ ਰੇਟ ਪਤਾ ਸਾਰਿਆਂ ਦੇ ਜਾਇਜ਼ ਆ, ਤੇ ਤੁਸੀਂ ਫੋਨ ਲਾ ਕੇ ਆਪ ਰੇਟ ਪਤਾ ਕਰਨਾ।
ਰੇਟ ਤੁਹਾਨੂੰ ਡਿਜ਼ਾਈਨ ਵੀ ਕਾਫੀ ਮਿਲ ਜਾਣਗੇ, ਐਟ the present design ਮਿਲ ਜਾਣਗੇ। ਮੇਰਾ ਇੱਕ ਹੋਰ ਸੈਕਸ਼ਨ ਉੱਪਰ ਵੀ ਹੈ, ਨੀਚੇ ਵੀ ਇਦੂ ਇਦੂ ਉੱਪਰ ਵੀ ਹੈ ਜੀ ਸੈਕਸ਼ਨ, ਉਦੋਂ ਉੱਤੇ ਵੀ ਹੈ।
ਅੱਛਾ, ਲੈ ਵੀ।